ਜੋ ਇਹ ਮਾਈ ਕਹਿ ਰਹੀ ਹੈ, ਕੀ ਉਹ ਸੱਚ ਆ? ਮਾਂ, ਤੂੰ ਬੋਲਦੀ ਕਿਉਂ ਨਹੀਂ? ਮੈਨੂੰ ਸੱਚ ਦੱਸ, ਜੋ ਇਹ ਮਾਈ ਕਹਿ ਰਹੀ ਹੈ, ਕੀ ਉਹ ਸੱਚ ਹੈ?
ਹਾਂ ਪੁੱਤ, ਸੱਚ ਆ। ਮੈਂ ਸਾਲਾਂ ਤੋਂ ਇਹਨਾਂ ਮਹੰਤਾਂ ਦੇ ਮੇਲਿਆਂ ਤੇ ਆਪਣੇ ਢਿੱਡ ਦੀ ਆਂਦਰ, ਆਪਣੀ ਧੀ, ਤੇਰੀ ਤੇਰੀ ਭੈਣ ਦੀ ਤਲਾਸ਼ ਕਰ ਰਹੀ ਹਾਂ।
ਵਾਹ ਦੁਨੀਆ ਦੇ ਸਾਈਆਂ ਵਾਹ, ਤੂੰ ਵੀ ਵੱਡਾ ਜਾਦੂਗਰ ਏ, ਨਿੱਤ ਨਵੇਂ ਰੰਗ ਦਿਖਾਉਣਾ ਤੇ ਰੰਗ ਵੀ ਤਰ੍ਹਾਂ ਤਰ੍ਹਾਂ ਦੇ, ਹਰ ਇਨਸਾਨ ਲਈ ਨਵਾਂ ਰੰਗ। ਖਬਰੇ ਕਿੰਨੇ ਕੁ ਰੰਗ ਲੁਕੋ ਕੇ ਬੈਠੇ ਆਪਣੀ ਪਟਾਰੀ।
ਕੀ ਕੀ ਮੇਰੀ ਵੀ ਕੋਈ ਭੈਣ ਹੈ? ਮਾਂ, ਤੂੰ ਪਹਿਲਾਂ ਕਦੇ ਕਿਉਂ ਨਹੀਂ ਦੱਸਿਆ?
ਪੁੱਤ, ਬਹੁਤੀ ਵਾਰ ਅਤੀਤ ਦੇ ਰੂਬਰੂ ਹੋਣਾ ਹਨੇਰੇ ਵਿੱਚੋਂ ਕੱਚ ਦੀਆਂ ਕਿਰਚਾਂ ਚੁਗਣ ਵਾਂਗ ਹੁੰਦਾ ਹੈ। ਉਂਗਲਾਂ ਦੇ ਪੋਟਿਆਂ ਦੇ ਨਾਲ ਨਾਲ ਰੂਹ ਤੱਕ ਜ਼ਖਮੀ ਹੋ ਜਾਂਦੀ ਹੈ।
ਪਰ ਮਾਂ, ਅੱਜ ਮੈਂ ਤੇਰੇ ਇਹਨਾਂ ਜ਼ਖਮੀ ਪੋਟਿਆਂ ਤੇ ਰੂਹ ਦਾ ਸੱਚ ਜਾਣਨਾ ਚਾਹੁੰਨਾ।
ਜਾਣਨਾ ਚਾਹੁੰਦਾ ਹੈ? ਦੱਸ ਮੈਨੂੰ, ਜਾਣਨਾ ਚਾਹੁੰਦਾ ਹੈ?
ਹਾਂ, ਜਾਣਨਾ ਚਾਹੁੰਨਾ।
ਤਾਂ ਫਿਰ ਸੁਣ। ਬਾਰਾਂ ਸਾਲ ਹੋ ਗਏ ਸੀ, ਬਾਰਾਂ ਸਾਲ ਹੋ ਗਏ ਸੀ ਮੇਰਾ ਵਿਆਹ ਹੋਏ ਨੂੰ। ਮੈਂ ਤੇ ਤੇਰਾ ਬਾਪੂ ਔਲਾਦ ਦਾ ਮੂੰਹ ਦੇਖਣ ਨੂੰ ਤਰਸ ਗਏ ਸੀ। ਇਸ ਗੱਲ ਨੂੰ ਲੈ ਕੇ ਤੇਰੇ ਬਾਪੂ ਦੇ ਮਨ ਅੰਦਰ ਅੰਤਾਂ ਦਾ ਗੁੱਸਾ ਸੀ ਤੇ ਮੇਰੇ ਮਨ ਅੰਦਰ ਅੰਤਾਂ ਦਾ ਦੁੱਖ। ਮੈਂ ਤਾਂ ਤੇਰੇ ਬਾਪੂ ਦੀ ਅੰਤਰ ਪੀੜ ਨੂੰ ਸਮਝਦੀ ਸੀ, ਪਰ ਉਸਨੇ ਉਸਨੇ ਮੇਰੀ ਅੰਤਰ ਪੀੜ ਨੂੰ ਕਦੇ ਨਾ ਸਮਝਿਆ। ਉਹ ਉਹ ਇਸ ਸਾਰੇ ਕਾਸੇ ਦਾ ਜ਼ਿੰਮੇਵਾਰ ਮੈਨੂੰ ਸਮਝਦਾ ਸੀ, ਇਸ ਲਈ ਇਸ ਲਈ ਆਪਣੀ ਹਰ ਗੱਲ ਦਾ ਮਤਲਬ ਉਹ ਮੇਰੇ ਨਾਲ ਜੋੜ ਦਿੰਦਾ।
ਜਦੋਂ ਢੱਕਣ ਖੋਲਿਆ ਸੀ ਤਾਂ ਲਪਕਾਂ ਮਾਰਦੀ ਸੀ, ਪਰ ਅੰਦਰ ਅੰਦਰ ਕੱਖ ਵੀ ਨਹੀਂ। ਤੈਂ ਤਾਂ ਨਹੀਂ ਕੋਈ ਲੁੱਕ ਤੁੱਕ ਕੀਤੀ ਇਹਦੇ 'ਚ?
ਲੈ ਭਲਾ ਮੈਂ ਕੀ ਲੁੱਕ ਤੁੱਕ ਕਰਨੀ ਹੋਈ?
ਫੇਰ ਫਿਰ ਆਹ ਸਾਲੀ ਨਸ਼ਾ ਕਿਉਂ ਨਹੀਂ ਕਰਦੀ?
ਨਿੱਤ ਪੀਨਾ, ਅੰਦਰ ਮੱਚੜ ਹੋਇਆ ਪਿਆ ਤੇਰਾ, ਇਹਨੇ ਕੀ ਤੈਨੂੰ ਸਵਾਹ ਨਸ਼ਾ ਕਰਨਾ ਹੋਇਆ?
ਵੈਸੇ ਤੇਰੇ ਨਾਲ ਤੇ ਦਾਰੂ ਨਾਲ ਹੁਣ ਆ ਡੰਗ ਟਪਾਉਣ ਵਾਲੀ ਗੱਲ ਰਹਿ ਗਈ ਹੈ ਨਹੀਂ ਕੁਛ ਅੰਦਰ ਹੁਣ। ਹਾਂ,
ਸਭ ਪਤਾ ਮੈਨੂੰ, ਸਭ ਪਤਾ ਤੂੰ ਕੀ ਬੋਲਦਾ, ਕੀ ਦੁੱਖ ਆ ਤੈਨੂੰ।
ਮੇਰਾ ਦੁੱਖ ਤਾਂ ਸਾਰੇ ਪਿੰਡ ਵਾਲਿਆਂ ਨੂੰ ਪਤਾ, ਤਾਂ ਹੀ ਤਾਂ ਹੀ ਸਾਲੇ ਯਾਰ ਬੇਲੀ ਵੀ ਟਿਚਰਾਂ ਕਰਦੇ ਨੇ। ਪਤਾ ਪਤਾ ਕੀ ਕਹਿੰਦੇ ਨੇ? ਹਾਂ ਬੱਖਾ ਅਮਲੀ, ਇਹਨੇ ਤਿੰਨ ਵਾਰ ਤਿੰਨ ਵਾਰ ਮੋਰਚਾ ਫਤਿਹ ਕਰ ਲਿਆ। ਓਏ ਤੂੰ ਕਦੋਂ ਚਾੜਨਾ ਟਿੱਬਿਆਂ ਤੇ ਪਾਣੀ?
ਤੈਨੂੰ ਇਕੱਲੇ ਨੂੰ ਨਹੀਂ ਸੁਣਨਾ ਪੈਂਦਾ, ਮੈਨੂੰ ਵੀ ਬਥੇਰਾ ਕੁਝ ਸੁਣਨਾ ਪੈਂਦਾ। ਤੂੰ ਤਾਂ ਦਾਰੂ ਪੀ ਕੇ ਮੇਰੇ ਤੇ ਰੋਬ ਦਿਖਾ ਦੇਣਾ, ਇਧਰਲੀਆਂ ਉਧਰਲੀਆਂ ਮਾਰ ਕੇ ਆਪਣੇ ਯਾਰਾਂ ਨੂੰ ਜਾ ਕੇ ਸਭ ਕੁਝ ਦੱਸ ਦੇਣਾ। ਮੈਂ ਕਿਹਨੂੰ ਦੱਸਾਂ ਤੇਰੀ ਤੇਰੀ ਮਰਦਾਨਗੀ ਬਾਰੇ? ਤੀਵੀਂ ਮਾਨੀ ਜੋ ਹੋਈ, ਨਾਲੇ ਨਾਲੇ ਹਰ ਵਾਰ ਮੇਰੇ ਗਲ ਵਿੱਚ ਝਾਕਣ ਨਾਲ ਕੁਝ ਨਹੀਂ ਹੋਣਾ। ਇੱਕ ਵਾਰ ਆਪਣੇ ਗਲ ਵਿੱਚ ਵੀ ਨਿਗਾਹ ਮਾਰ ਕੇ ਵੇਖ। ਜੇ ਦਸ ਸਾਲਾਂ 'ਚ ਦਸ ਸਾਲਾਂ 'ਚ ਤੂੰ ਮੇਰੀ ਇੱਕ ਵਾਰ ਮੰਨੀ ਹੁੰਦੀ ਤਾਂ ਸ਼ਾਇਦ ਹੁਣ ਨੂੰ, ਪਰ ਨਾ, ਤੈਨੂੰ ਤਾਂ ਆਏ ਆ ਕਿਤੇ ਮੇਰੇ ਮਰਦਾਊਪਣੇ ਨੂੰ ਵੱਟਾ ਨਾ ਲੱਗ ਜਵੇ। ਪਰ ਉਸ ਦਿਨ ਪਰ ਉਸ ਦਿਨ ਉਹ ਮੇਰੀ ਕਹੀ ਗੱਲ ਪਤਾ ਨਹੀਂ ਕਿਉਂ ਤੇ ਕਿਵੇਂ ਮੰਨ ਗਿਆ। ਪੂਰੇ ਪੂਰੇ ਬਾਰਾਂ ਸਾਲ ਦੀ ਉਡੀਕ ਤੋਂ ਬਾਅਦ ਘਰ 'ਚ ਪਹਿਲੀ ਵਾਰ ਘਰ 'ਚ ਪਹਿਲੀ ਵਾਰ ਤੇਰੀ ਭੈਣ ਦੀਆਂ ਕਿਲਕਾਰੀਆਂ ਸੁਣੀਆਂ ਸੀ ਮੈਂ ਤੇ ਤੇਰੇ ਬਾਪੂ ਨੇ। ਪਰ ਪਰ ਰੱਬ ਚੰਦਰੇ ਨੇ ਕਹਿਰ ਕੀਤਾ।
ਤਾਈ, ਤਾਈ ਕੀ ਹੋਇਆ ਦੱਸ ਨਾ, ਚੁੱਪ ਕਿਉਂ ਤਾਈ? ਬੋਲਿਆ ਕੀ ਹੋਇਆ?
ਲੁਕਾਉਣ ਵਾਲੀ ਗੱਲ ਨੂੰ ਕਿਵੇਂ ਬੋਲਾਂ ਪੁੱਤ?
ਲੁਕਾਉਣ ਵਾਲੀ ਗੱਲ? ਤਾਈ, ਲੁਕਾਉਣਾ ਕਾਹਦੇ ਵਾਸਤੇ ਆ? ਦੱਸ ਨਾ, ਕੁੜੀ ਹੋਈ ਆ ਕਿ ਮੁੰਡਾ?
ਨਾ ਤਾਂ ਨਾ ਤਾਂ ਤੇਰੇ ਘਰ ਕੁੜੀ ਹੋਈ ਐ ਤੇ ਨਾ ਹੀ ਮੁੰਡਾ। ਤੇਰੇ ਘਰ ਕਿੰਨਰ ਨੇ ਜਨਮ ਲਿਆ ਪੁੱਤ।
ਕਿੰਨਰ ਨੇ?
ਮੈਂ ਕਿਹਾ ਜੀ,
ਕੁਝ ਵੀ ਕਹਿਣ ਦੀ ਲੋੜ ਨਹੀਂ, ਦੱਸ ਦਿੱਤਾ ਮੈਨੂੰ ਤਾਈ ਨੇ ਸਾਰਾ ਕੁਝ। ਬਾਰਾਂ ਸਾਲ ਬਾਅਦ ਜੰਮੀ, ਉਹ ਵੀ ਉਹ ਵੀ ਖੁਸਰੀ। ਓਏ ਤੂੰ ਤੂੰ ਮੇਰੀ ਤੂੰ ਮੇਰੀ ਇੱਜ਼ਤ ਨੂੰ ਵੱਟਾ ਲਾ ਕੇ ਰੱਖ ਦਿੱਤਾ। ਓਏ ਜੰਮਦੇ ਹੀ ਪੈਰਾਂ 'ਚ ਰਖਾਤੀ ਤਾਈ ਦੇ ਮੇਰੇ।
ਇਹਦੇ 'ਚ ਭਲਾ ਮੇਰਾ ਕੀ ਕਸੂਰ ਆ?
ਓਏ ਤੇਰਾ ਕਸੂਰ ਨਹੀਂ ਤਾਂ ਹੋਰ ਕਿਹਦਾ ਕਸੂਰ ਆ? ਮੈਂ ਜੰਮਿਆ ਇਹਨੂੰ। ਨਾਲੇ ਜੇ ਜੇ ਤੇਰੀ ਆਪਣੀ ਜ਼ਮੀਨ ਹੀ ਖਾਰੀ ਆ, ਕੰਨਰੀ ਆ, ਤਾਂ ਤੱਬੀ ਨੇ ਸੁਆਹ ਕਰਨਾ।
ਚੰਗਾ ਧੀਏ, ਮੈਂ ਚਲਦੀ ਆ।
ਤਾਈ, ਤਾਈ, ਇਸ ਮਾਸੂਮ ਦੇ ਖਾਤਰ ਮੇਰੇ ਨਾਲ ਇੱਕ ਵਾਅਦਾ ਕਰ।
ਬੋਲ ਧੀਏ।
ਤਾਈ, ਇਸ ਰਾਜ ਨੂੰ ਹਮੇਸ਼ਾ ਲਈ ਆਪਣੇ ਸੀਨੇ 'ਚ ਦਫਨ ਕਰ ਲੈ ਤਾਈ।
ਮੈਂ ਵਾਅਦਾ ਕਰਦੀ ਆ ਧੀਏ ਕਿ ਇਹ ਰਾਜ ਰਾਜ ਹੀ ਰਹੂ।
ਰੱਬਾ, ਇਸ ਭੋਰਾ ਭਰ ਮਾਸੂਮ ਨੇ ਤੇਰਾ ਕੀ ਵਿਗਾੜਿਆ ਸੀ? ਕੀ ਚਲੇ ਜਾਂਦਾ ਤੇਰਾ ਜੇ ਭੋਰਾ ਮਾਸ ਹੋਰ ਲਾ ਦਿੰਦਾ। ਧੀਏ, ਤੂੰ ਸਾਡੇ ਦੋਵਾਂ ਦੀ ਜ਼ਿੰਦਗੀ ਦਾ ਕੌੜਾ ਸੱਚ ਹੈ। ਮੇਰੇ ਮੇਰੇ ਲਹੂ ਮਾਸ ਨਾਲ ਬਣੀ ਹੋਈ ਮੇਰੀ ਆਂਦਰ ਹੈ ਧੀਏ। ਪਰ ਮੈਂ ਤਾਂ ਤੈਨੂੰ ਕਬੂਲ ਕਰ ਲਿਆ, ਪਰ ਤੇਰਾ ਬਾਪ ਤੇਰਾ ਬਾਪ ਪਤਾ ਨਹੀਂ ਤੈਨੂੰ ਕਬੂਲ ਕਰੇਗਾ ਜਾਂ ਨਹੀਂ।
ਗੱਲ ਸੁਣੀ, ਤੈਨੂੰ ਤੈਨੂੰ ਵੀਹ ਵਾਰੀ ਕਿਹਾ ਮੈਂ, ਜਦੋਂ ਕਿਸੇ ਚੰਗੇ ਘਰ ਵਿਹਾਰ ਲਈ ਜਾਣਾ ਹੁੰਦਾ ਨਾ ਤਾਂ ਤੈਨੂੰ ਅੰਦਰ ਰੱਖਿਆ ਕਰ।
ਮੈਂ ਇਹਦਾ ਮੂੰਹ ਢੱਕ ਲਿਆ ਜੀ।
ਓਏ ਇੱਕ ਵਾਰ ਮੂੰਹ ਢੱਕਣ ਦੇ ਨਾਲੋਂ ਚੰਗਾ ਨਾ ਤਾਂ ਕਫਨ ਪਾ ਦੇ ਇਹਦੇ ਤੇ। ਹਾਂ,
ਐਦਾਂ ਕਿਉਂ ਬੋਲਦੇ ਹੋ? ਭਲਾ ਇਹ ਵਿਚਾਰੀ ਤੁਹਾਨੂੰ ਕੀ ਕਹਿੰਦੀ ਆ?
ਨਹੀਂ ਕਹਿੰਦੀ ਮੈਨੂੰ ਕੁਛ। ਨਾਲੇ ਬਹੁਤੀ ਵਕਾਲਤ ਨਾ ਕਰਿਆ ਕਰ ਤੂੰ ਇਹਦੀ। ਅੰਦਰੋਂ ਕਾਗਜ਼ ਲਿਆ ਕੇ ਦੇ, ਮੈਂ ਬੈਂਕ ਜਾਣਾ ਵਾ।
ਆ ਲਓ, ਮੇਰੀ ਗੱਲ ਸੁਣਿਓ।
ਉਹ ਕਾਗਜ਼ ਚੱਲ ਰਹਿਣ ਦੇ।
ਪਤਾ ਨਹੀਂ ਕਿੱਥੇ।
ਤੈਨੂੰ ਤੈਨੂੰ ਇਹਦੇ ਨਾਲ ਲਾੜ ਲਾਉਣ ਤੋਂ ਵੇਲ ਮਿਲੇ ਤਾਂ ਹੈ ਨਾ। ਤੈਨੂੰ ਤਾਂ ਸਾਰਾ ਦਿਨ ਬਸ ਇਹ ਚਾਹੀਦੀ ਆ।
ਜੀ, ਦੋ ਮਹੀਨੇ ਹੋ ਗਏ, ਆਪਾਂ ਨੇ ਇਹਦਾ ਕੋਈ ਨਾਂ ਵੀ ਨਹੀਂ ਰੱਖਿਆ।
ਕੀ ਨਾਂ ਰੱਖਣਾ ਇਹਦਾ ਬਈ? ਕੀ ਨਾਂ ਰੱਖਣਾ ਇਹਦਾ? ਕੌਰ ਸਿੰਘ। ਨਾ ਸਾਲੀ ਇੱਧਰ ਦੀ ਨਾ ਉੱਧਰ ਦੀ, ਨਾ ਰੱਖਣਾ ਇਹਨੇ। ਤੈਨੂੰ ਬਾਹਲਾ ਲਾਡ ਮਾਰਦਾ ਨਾ ਇਹਦਾ, ਬਾਹਲਾ ਮੋਹ ਮਾਰਦਾ, ਤੂੰ ਰੱਖ ਲੈ ਇਹਦਾ ਨਾਂ। ਨਾਂ ਰੱਖਣਾ ਇਹਨੇ।
ਹਾਂ, ਮਾਰਦਾ ਮੈਨੂੰ ਇਹਦਾ ਮੋਹ ਮਾਰਦਾ ਏ। ਨੌ ਮਹੀਨੇ ਆਪਣੇ ਢਿੱਡ 'ਚ ਰੱਖਿਆ ਮੈਂ ਇਹਨੂੰ। ਬਾਰਾਂ ਸਾਲ, ਬਾਰਾਂ ਸਾਲ ਜਿਸ ਕੁੱਖ ਨੂੰ ਲੋਕ ਬਾਂਝ ਕਹਿੰਦੇ ਸੀ, ਸੁਲੱਖਣੀ ਹੋਣ ਦਾ ਮਾਣ ਦਿੱਤਾ ਮੇਰੀ ਧੀ ਨੇ। ਇਸੇ ਲਈ ਇਸੇ ਲਈ ਮੈਂ ਆਪਣੀ ਧੀ ਦਾ ਨਾਂ ਮਾਣਾ ਰੱਖੂੰਗੀ। ਧੀਏ, ਤੂੰ ਮੇਰੇ ਲਹੂ ਮਾਸ ਨਾਲ ਬਣੀ ਹੋਈ ਮੇਰੀ ਆਂਦਰ ਹੈ। ਕੀ ਹੋਇਆ, ਕੀ ਹੋਇਆ ਜੇ ਉਸ ਰੱਬ ਕੋਲੋਂ ਤੇਰਾ ਇੱਕ ਅੰਗ ਸਹੀ ਨਹੀਂ ਬਣਿਆ? ਗਲਤੀ ਤਾਂ ਉਸ ਰੱਬ ਕੋਲੋਂ ਵੀ ਹੋ ਸਕਦੀ ਆ ਨਾ। ਤੂੰ ਦੁਨੀਆ ਲਈ ਦੁਨੀਆ ਲਈ ਜੋ ਮਰਜ਼ੀ ਹੋਵੇ, ਪਰ ਮੇਰੇ ਲਈ ਮੇਰੇ ਲਈ ਮੇਰੀ ਮਾਣਾ ਏ ਧੀਏ, ਮੇਰੀ ਮਾਣਾ ਏ। ਮੈਂ ਆਪਣੀ ਧੀ ਦਾ ਨਾਂ ਮਾਣਾ ਰੱਖੂੰਗੀ, ਮਾਣਾ।
ਮਾਰੂ ਥੱਲੀ ਪਟਕਣ ਦੱਸਦੀ, ਓ ਮਾਰੂ ਥੱਲੀ ਪਟਕਣ ਦੱਸਦੀ, ਪਿਆਸ ਕੀ ਹੁੰਦੀ, ਛਾਂ ਕੀ ਹੁੰਦੀ, ਧੀ ਨੂੰ ਢਿੱਡ ਦੀ ਅੰਦਰ ਆਖੇ ਹੋਰ ਕੋਈ ਨਹੀਂ ਮਾਈ ਹੁੰਦੀ। ਧੀ ਨੂੰ ਢਿੱਡ ਦੀ ਅੰਦਰ ਆਖੇ ਹੋਰ ਕੋਈ ਨਹੀਂ ਮਾਈ ਹੁੰਦੀ।
ਸਕੂਲ।
ਪੜਨ ਪਾ ਦਿਆਂਗੀ। ਮਾਣਾ,
ਬੀਬੀ, ਤੂੰ ਕਿਵੇਂ ਪਛਾਣ ਲੈਨੀ ਆ ਮੈਨੂੰ?
ਤੇਰੀ ਸ਼ੋਅ ਨਾਲ ਆ, ਤੇਰੇ ਪਿੰਡੇ ਚੋਂ ਆਉਂਦੀ ਮਹਿਕ ਦੇ ਨਾਲ।
ਬੀਬੀ, ਆ ਦੇ ਫੁੱਲ।
ਹਾਏ ਮੈਂ ਮਰ ਜਾ, ਕਿੰਨਾ ਸੋਹਣਾ ਫੁੱਲ ਹੈ।
ਮੈਂ ਬਣਾਇਆ, ਜਮੀ ਆਪਣੀ ਕਿਆਰੀ ਦੇ ਫੁੱਲਾਂ ਵਰਗਾ ਏ। ਪਰ ਬੀਬੀ, ਇਹ 'ਚ ਖੁਸ਼ਬੂ ਤਾਂ ਆਉਂਦੀ ਨਹੀਂ।
ਜੀਤੋ, ਸਮਝਾ ਦੇ ਇਹਨੂੰ, ਕਾਗਜ਼ ਦੇ ਫੁੱਲਾਂ ਚੋਂ ਕਦੇ ਮਹਿਕ ਨਹੀਂ ਆਉਂਦੀ। ਸਾਲਾ ਮਹਿਕ ਵਿਉਣਾ ਫੁੱਲ।
ਬੀਬੀ, ਆ ਬਾਪੂ ਕੀ ਕਹਿੰਦਾ ਸੀ?
ਕੁਛ ਨਹੀਂ ਕਹਿੰਦਾ ਤੇਰਾ ਬਾਪੂ। ਤੇਰੇ ਬਾਪੂ ਨੂੰ ਤਾਂ ਬਸ ਬੋਲਣ ਦੀ ਆਦਤ ਹੈ। ਕਿੰਨਾ ਸੋਹਣਾ ਫੁੱਲ ਬਣਾਇਆ ਮੇਰੀ ਧੀ ਨੇ। ਜਾ ਤੂੰ ਅੰਦਰ ਜਾ ਕੇ ਖੇਡ ਲਾ।
ਬੀਬੀ, ਬੀਬੀ, ਆ ਕੋਟੀ ਮੇਰੀ ਹੈ?
ਹਾਂ ਪੁੱਤ, ਇਹ ਕੋਟੀ ਤੇਰੀ ਆ, ਮੈਂ ਆਪਣੇ ਹੱਥਾਂ ਨਾਲ ਬੁਣੀ ਆ ਤੇਰੇ ਲਈ।
ਬੀਬੀ, ਤੂੰ ਮੈਨੂੰ ਵੀ ਕੋਟੀ ਬੁਣਨੀ ਸਿਖਾਏਂਗੀ?
ਕਿਉਂ ਨਹੀਂ ਧੀਏ, ਮੈਂ ਆਪਣੀ ਧੀ ਨੂੰ ਕੋਟੀਆਂ, ਚਾਦਰਾਂ, ਦਰੀਆਂ, ਖੇਸੀਆਂ ਸਾਰਾ ਕੁਝ ਬੁਣਨਾ ਸਿਖਾਉਂਗੀ। ਮੈਂ ਆਪਣੀ ਧੀ ਨੂੰ ਕਿਰਤ ਦੀ ਸਚਿਆਰੀ ਬਣਾਉਣਾ। ਮੈਂ ਆਪਣੇ ਇਹਨਾਂ ਹੱਥਾਂ ਦਾ ਹੁਨਰ ਤੇਰੇ ਇਹਨਾਂ ਹੱਥਾਂ ਨੂੰ ਦਊਂਗੀ ਧੀਏ, ਤੇਰੇ ਇਹਨਾਂ ਹੱਥਾਂ ਨੂੰ ਦਊਂਗੀ, ਤਾਂ ਕਿ ਤਾਂ ਕਿ ਤੈਨੂੰ ਉਹ ਸਭ ਕੁਝ ਨਾ ਕਰਨਾ ਪਵੇ ਜਿਹੜੇ ਉਹ ਲੋਕ ਕਰਦੇ ਨੇ। ਮਾਣਾ,
ਬੀਬੀ, ਬੀਬੀ, ਹੁਣ ਮੈਂ ਵੱਡੀ ਹੋ ਗਈ, ਮੇਰਾ ਵੀ ਦਿਲ ਕਰਦਾ ਮੈਂ ਸਕੂਲ ਪੜਨ ਜਾਵਾਂ।
ਸਕੂਲ?
ਹਾਂ ਬੀਬੀ, ਪਿੰਡ ਦੇ ਸਾਰੇ ਬੱਚੇ ਸਕੂਲ ਪੜਨ ਜਾਂਦੇ ਨੇ, ਮੈਂ ਵੀ ਜਾਣਾ।
ਸਕੂਲ ਸਕੂਲ ਕਿਉਂ ਜਾਣਾ ਪੁੱਤ? ਮੈਂ ਤੈਨੂੰ ਘਰੇ ਪੜ੍ਹਾ ਦੂੰਗੀ। ਤੂੰ ਐਂ ਕਰ, ਤੂੰ ਇੱਥੇ ਬੈਠ, ਮੈਂ ਮੈਂ ਅੰਦਰੋਂ ਤੇਰੇ ਵਾਸਤੇ ਕਾਇਦਾ ਲੈ ਕੇ ਆਉਣੀ ਆ।
ਠੀਕ ਆ ਬੀਬੀ, ਮੈਂ ਪੜੂੰਗੀ।
ਆ ਲੈ, ਆ ਪੜ੍ਹਦੇ ਆ। ਬੋਲ, ਊੜਾ ਊਂਠ,
ਊੜਾ ਊਂਠ,
ਆੜਾ ਅਨਾਰ,
ਆੜਾ ਅਨਾਰ,
ਈੜੀ ਇੰਜਣ,
ਈੜੀ ਇੰਜਨ, ਸੱਸਾ ਸਲੇਟ।
ਸੱਸਾ ਸਲੇਟ। ਲੈ, ਤੈਨੂੰ ਤਾਂ ਪੜ੍ਹਨਾ ਆ ਗਿਆ। ਜਾ, ਇੱਕ ਵਾਰ ਤੂੰ ਆਪ ਪੜ੍ਹ।
ਠੀਕ ਆ ਬੀਬੀ। ਊੜਾ ਊਂਠ, ਐੜਾ ਅਨਾਰ, ਈੜੀ ਇੰਜਨ, ਸੱਸਾ ਸਲੇਟ। ਬੀਬੀ, ਆ ਬਾਕੀ ਅੱਖਰਾਂ ਦੀਆਂ ਫੋਟੋਆਂ ਕਿੱਥੇ ਗਈਆਂ? ਇੱਥੇ ਤਾਂ ਕੁਝ ਬਣਿਆ ਹੀ ਨਹੀਂ।
ਮਾਣਾ, ਇਹ ਜਿਹੜੇ ਅੱਖਰ ਨੇ ਨਾ, ਇਹ ਬਿਨਾਂ ਤਸਵੀਰਾਂ ਵਾਲੇ ਅੱਖਰ ਨੇ।
ਬਿਨਾਂ ਤਸਵੀਰਾਂ ਵਾਲੇ ਅੱਖਰ?
ਹਾਂ ਪੁੱਤ, ਪਰ ਇਹਨਾਂ ਸਾਰੇ ਅੱਖਰਾਂ ਦੀ ਗਿਣਤੀ ਪੈਂਤੀ ਆ, ਇਸੇ ਲਈ ਤਾਂ ਇਹਨੂੰ ਪੈਂਤੀ ਕਹਿੰਦੇ ਨੇ।
ਬੀਬੀ, ਆ ਪੈਂਤੀ ਕਿਹਨੇ ਬਣਾਈ?
ਆਪਣੇ ਗੁਰੂਆਂ ਨੇ।
ਗੁਰੂਆਂ ਨੇ? ਬੀਬੀ ਬੀਬੀ ਆਪਣੇ ਗੁਰੂ ਵੀ ਸੱਚੀ ਬਹੁਤ ਮਹਾਨ ਨੇ। ਉਹਨਾਂ ਨੇ ਖਾਲੀ ਅੱਖਰਾਂ ਨਾਲ ਵੀ ਕੋਈ ਭੇਦਭਾਵ ਨਹੀਂ ਕੀਤਾ। ਅੱਖਰ ਭਾਵੇਂ ਖਾਲੀ ਨੇ, ਪਰ ਪੈਂਤੀ ਤੋਂ ਬਾਹਰ ਨਹੀਂ। ਬੀਬੀ, ਆ ਤੇਰੇ ਗਲ ਵਿੱਚ ਕੀ ਆ?
ਆ ਆ ਤਾਂ ਜੁਗਨੀ ਆ।
ਬੀਬੀ, ਮੈਨੂੰ ਤੇਰੀ ਇਹ ਜੁਗਨੀ ਬੜੀ ਸੋਹਣੀ ਲੱਗਦੀ ਆ।
ਸੋਹਣੀ ਲੱਗਦੀ ਆ? ਲੈ ਫੜ, ਜੇ ਤੈਨੂੰ ਸੋਹਣੀ ਲੱਗਦੀ ਆ ਫਿਰ ਤੂੰ ਪਾ ਲਾ।
ਬੀਬੀ, ਕਿਵੇਂ ਲੱਗਦੀ ਆ?
ਬਹੁਤ ਸੋਹਣੀ। ਮਾਣਾ, ਤੂੰ ਇਸ ਜੁਗਨੀ ਨੂੰ ਹਮੇਸ਼ਾ ਆਪਣੇ ਗਲ 'ਚ ਪਾ ਕੇ ਰੱਖੀ, ਕਦੇ ਵੀ ਕਦੇ।
ਆਇਆ ਗੁੱਡੂ, ਆਇਆ ਲੰਘਿਆ। ਇਹ ਇਹ ਆਪਣਾ ਹੀ ਘਰ ਆ ਗੁੱਡੂ, ਬਹਿ ਜਾ ਗੁੱਡੂ। ਤੇਰੇ ਡੇਰੇ ਤੇ ਮੇਰੇ ਘਰ ਕੋਈ ਬਹੁਤਾ ਫਰਕ ਨਹੀਂਗਾ। ਆ ਆ ਮੇਰੀ ਘਰ ਵਾਲੀ ਜੀਤੋ ਤੇ ਆਹ ਗੁੱਡੂ ਇਹ।
ਮਾਣਾ, ਤੂੰ ਅੰਦਰ ਜਾ ਪੁੱਤ, ਜਾ ਮੇਰਾ ਪੁੱਤ।
ਅੰਦਰ ਭੋਰਾ ਪਟਿਆ। ਜੇ ਕਬੂਤਰ ਅੱਖਾਂ ਮੀਚ ਲੈ ਨਾ ਤਾਂ ਬਿੱਲੀ ਨੂੰ ਤਰਸ ਨਹੀਂ ਆਉਂਦਾ, ਸਮਝੀ ਨਾ?
ਸਾਰਾ ਹੱਥ ਜੋੜਦਾ ਤੇਰੇ ਅੱਗੇ, ਉਹ ਸੌਂ ਜਾ ਚੁੱਪ ਕਰਕੇ, ਤੈਨੂੰ ਨਸ਼ਾ ਜ਼ਿਆਦਾ ਹੋ ਗਿਆ।
ਹਾਂ, ਮੈਨੂੰ ਨਸ਼ਾ ਜ਼ਿਆਦਾ ਹੋ ਗਿਆ।
ਨਾ ਮੈਂ ਕੀ ਪੁੱਛਦੀ ਆ, ਆ ਗੁੱਡੂ ਕੀ ਕਰਨਾ ਸੀ ਆਪਣੇ ਘਰੇ?
ਗੁੱਡੂ ਦੀ ਬਹੁਤ ਫਿਕਰ ਆ ਤੈਨੂੰ, ਜਿਹੜਾ ਤੂੰ ਘਰੇ ਪਾਲੀ ਫਿਰਦੀ ਆ ਉਹ।
ਕਿਤੇ ਕਿਤੇ ਤੂੰ ਮੇਰੀ ਮਾਣਾ ਬਾਰੇ ਉਸ ਨੂੰ ਕੁਝ ਦੱਸਿਆ ਤਾਂ ਨਹੀਂ?
ਓਏ ਨਹੀਂ ਦੱਸਿਆ ਤੇਰੀ ਖੁਸਰੀ ਧੀ ਬਾਰੇ, ਪਰ ਇੱਕ ਗੱਲ ਸੁਣ ਲੈ ਜੀਤੋ, ਆ ਖਸਰਾ ਤੇ ਖੁਸਰਾ ਲੁਕਾਇਆ ਨਹੀਂ ਲੁਕਦੇ, ਇੱਕ ਨਾ ਇੱਕ ਦਿਨ ਆਪਣਾ ਨਿਸ਼ਾਨ ਜ਼ਰੂਰ ਛੱਡਦੇ ਆ। ਖਸਰਾ ਤੇ ਖੁਸਰਾ।
ਹੋ
ਬੀਬੀ ਬੀਬੀ, ਮੈਂ ਸਾਰੀ ਪੈਂਤੀ ਯਾਦ ਕਰ ਲਈ, ਹੁਣ ਮੈਂ ਖੇਡ ਆਵਾਂ?
ਜਾ ਖੇਡਿਆ, ਪਰ ਮੇਰੀ ਇੱਕ ਗੱਲ ਸੁਣ ਲੈ, ਘਰ ਤੋਂ ਬਾਹਲੀ ਦੂਰ ਨਾ ਜਾਈਂ।
ਠੀਕ ਆ ਬੀਬੀ।
ਮੈਂ ਲਾਉਣ ਵਾਲਾ ਸੀ। ਮਾਣਾ, ਮਾਣਾ, ਕੀ ਹੋਇਆ ਪੁੱਤ? ਕਿਸੇ ਨੇ ਮਾਰਿਆ ਤੈਨੂੰ? ਫਿਰ ਕਿਸੇ ਨੇ ਕੁਛ ਕਿਹਾ? ਫਿਰ ਰੋਂਦੀ ਕਿਉਂ ਆ ਧੀਏ? ਬੀਬੀ, ਮੇਰੀ ਮੇਰੀ ਆਵਾਜ਼, ਬੀਬੀ, ਆਵਾਜ਼, ਬੀਬੀ। ਹਾਏ ਓ ਰੱਬਾ, ਉਹੀ ਗੱਲ ਹੋ ਗਈ ਜਿਹਦਾ ਡਰ ਸੀ।
ਜੀਤੋ,
ਮੇਰੇ ਮਾਣਾ ਦੇ ਗਲੇ ਦੀ ਗਿਟਕ ਮੋਟੀ ਹੋ ਗਈ। ਇਹਦੀ ਆਵਾਜ਼, ਇਹਦੀ ਆਵਾਜ਼ ਤਾਂ ਬੰਦਿਆਂ ਵਰਗੀ ਹੋ ਗਈ। ਹੁਣ ਹੁਣ ਮੈਂ ਕਿਵੇਂ ਦੱਸਾਂ ਆਪਣੀ ਧੀ ਨੂੰ ਉਹਦੀ ਜ਼ਿੰਦਗੀ ਦਾ ਸੱਚ ਕਿ ਉਹ ਕੀ ਆ? ਕਿਵੇਂ ਦੱਸਾਂ?
ਜੀਤੋ, ਇਹਨੂੰ ਇਹਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ।
ਪਰ ਐਡਾ ਵੱਡਾ ਸੱਚ ਆ ਪਿੰਡ ਵਾਲਿਆਂ ਤੋਂ ਕਿਵੇਂ ਲੁਕਾਵਾਂਗੇ?
ਪਿੰਡ ਵਾਲਿਆਂ ਤੋਂ ਲੁਕਾ ਨਹੀਂ ਸਕਦੇ, ਪਿੰਡ ਤੋਂ ਦੂਰ ਤਾਂ ਜਾ ਸਕਦੇ ਆ ਨਾ।
ਕੀ ਕਹਿ ਰਿਹਾ? ਮੈਨੂੰ ਤੇਰੀ ਗੱਲ ਦਾ ਮਤਲਬ ਨਹੀਂ ਸਮਝ ਆ ਰਿਹਾ।
ਮਤਲਬ ਵਾਲੀ ਕੀ ਗੱਲ ਆ, ਆਪਾਂ ਰਾਤੋਂ ਰਾਤ ਪਿੰਡ ਤੋਂ ਕਿਤੇ ਦੂਰ ਚਲੇ ਜਾਵਾਂਗੇ। ਸਮਝ ਲਾ ਆਪਣਾ ਇਸ ਪਿੰਡ ਚੋਂ ਦਾਣਾ ਪਾਣੀ ਮੁੱਕ ਗਿਆ। ਕਿਸੇ ਐਸੀ ਜਗ੍ਹਾ ਤੇ ਚੱਲ ਚਲੇ ਜਾਵਾਂਗੇ ਜਿੱਥੇ ਜਿੱਥੇ ਸਾਨੂੰ ਸਾਨੂੰ ਕੋਈ ਨਾ ਜਾਣਦਾ ਹੋਵੇ।
ਤੂੰ ਸੱਚ
ਹਾਂ ਜੀਤੋ, ਫਿਰ ਫਿਰ ਤੇਰੀ ਧੀ ਵੀ ਸਕੂਲ ਜਾਊਗੀ ਸੋਹਣੀ ਵਰਦੀ ਪਾ ਕੇ।
ਤੂੰ ਸੱਚ ਕਹਿ ਰਿਹਾ ਹੈ? ਸੱਚ ਕਹਿ ਰਿਹਾ ਹੈ ਨਾ ਤੂੰ?
ਹਾਂ ਜੀਤੋ, ਮੈਂ ਸੱਚ ਕਹਿ ਰਿਹਾ, ਤੂੰ ਤੂੰ ਮਾਣਾ ਨੂੰ ਕੁਝ ਵੀ ਨਾ ਦੱਸੀ। ਮੈਂ ਮੈਂ ਟ੍ਰੇਨ ਦੀਆਂ ਟਿਕਟਾਂ ਦਾ ਪ੍ਰਬੰਧ ਕਰਦਾ ਹਾਂ, ਤੂੰ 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 ਤਿਆਰੀ ਕਰ।
ਮਾਣਾ, ਆ ਜਾ। ਕੁਛ ਨਹੀਂ ਹੋਇਆ ਪੁੱਤ, ਕੁਛ ਵੀ ਨਹੀਂ ਹੋਇਆ। ਤੂੰ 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 ਸਕੂਲ ਜਾਏਂਗੀ ਸੋਹਣੀ ਵਰਦੀ ਪਾ ਕੇ। ਤੇਰਾ ਬਾਪੂ ਕਹਿੰਦਾ ਆਪਾਂ ਨੇ ਨਾ ਆ ਪਿੰਡ ਛੱਡ ਕੇ ਦੂਜੇ ਪਿੰਡ ਜਾਣਾ।
ਜੀਤੋ, ਮੈਂ ਮੈਂ ਟ੍ਰੇਨ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਲਿਆ ਹੈ।
ਤੂੰ ਬੈਗ ਚੱਕ ਕੇ ਲੈ ਕੇ ਆ।
ਇਸ ਤੋਂ ਇਸ ਤੋਂ ਪਹਿਲਾਂ ਕਿ ਕਿ ਕੋਈ ਪਿੰਡ ਵਾਲਾ ਸਾਨੂੰ ਦੇਖੇ, ਆਪਾਂ ਰਾਤੋਂ ਰਾਤ ਰਾਤੋਂ ਰਾਤ ਪਿੰਡ ਛੱਡ ਕੇ ਕਿਤੇ ਦੂਰ ਨਿਕਲ ਜਾਈਏ।
ਤੂੰ ਇੱਕ ਮਿੰਟ ਰੁਕ ਤਾਂ ਸਹੀ, ਮੈਂ ਆ ਰਹੀ ਹਾਂ। ਤੂੰ ਛੇਤੀ ਲਿਆ, ਇੱਥੇ ਰੱਖ।
ਤੁਸੀਂ ਐਂ ਕਰੋ, ਤੁਸੀਂ ਬਾਅਦ ਵਿੱਚ ਆਇਓ, ਮੈਂ ਬਾਹਰ ਜਾ ਕੇ ਦੇਖਦੀ ਹਾਂ ਕਿਤੇ ਕੋਈ ਪਿੰਡ ਵਾਲਾ ਜਾਗਦਾ ਤਾਂ ਨਹੀਂ।
ਠੀਕ ਹੈ ਜੀਤੋ, ਲਿਆ ਪੁੱਤ ਲਿਆ ਬੈਗ, ਮੈਂ ਚੁੱਕਦਾ ਮੈਂ। ਹਾਂ ਜੀਤੋ।
ਇੱਕ ਮਿੰਟ, ਆ ਜਾਓ ਤੁਸੀਂ, ਬਾਹਰ ਕੋਈ ਨਹੀਂ ਹੈਗਾ। ਰਾਤ ਦੇ ਹਨੇਰੇ ਨੂੰ ਚੀਰਦੇ ਹੋਏ ਅਸੀਂ ਤਿੰਨੋਂ ਜਣੇ ਤਿੰਨੋਂ ਜਣੇ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਰਾਤ ਦੇ ਦੋ ਵਜੇ ਸੀ। ਰਾਜਸਥਾਨ ਨੂੰ ਜਾਣ ਵਾਲੀ ਗੱਡੀ ਆਈ। ਅਸੀਂ ਅਸੀਂ ਕਾਹਲੀ ਨਾਲ ਉਸ ਗੱਡੀ ਵਿੱਚ ਚੜ ਗਏ। ਗੱਡੀ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਪਟੜੀ ਤੇ ਦੌੜ ਰਹੀ ਸੀ। ਪਿੰਡ ਪਿੰਡ ਬਹੁਤ ਪਿੱਛੇ ਛੁੱਟ ਗਿਆ ਸੀ। ਫਿਰ ਫਿਰ ਇੱਕ ਸੁਨਸਾਨ ਜਿਹੇ ਸਟੇਸ਼ਨ ਤੇ ਜਾ ਕੇ ਗੱਡੀ ਰੁਕੀ। ਤੇਰਾ ਬਾਪ ਤੇਰਾ ਬਾਪ ਮੈਨੂੰ ਕਹਿਣ ਲੱਗਾ,
ਜੀਤੋ, ਮੈਨੂੰ ਲੱਗਦਾ ਗੱਡੀ ਗੱਡੀ ਦਸ ਮਿੰਟ ਰੁਕੂਗੀ ਇੱਥੇ।
ਹਾਂ,
ਜੇ ਤੂੰ ਕੋਈ ਵਾਸ਼ਰੂਮ ਵਗੈਰਾ ਜਾਣਾ ਤਾਂ ਜਾਇਆ।
ਪਰ ਮਾਣਾ।